ਰੜੇ ਸੇ ਢੂੰਢੇਂਦੀ ਜਗ ਸਵਾਇਆ। ਜਨ ਨਾਨਕ ਵਿਰਲੇ ਕੇ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ ਜਪੋ ਜੀ ਸਾਰੇ, ਸਾਰੇ ਜਪੋ। ਜਿਸ ਪ੍ਰਸਾਦ। ਬੀਬੀਆਂ ਬੋਲਿਆ ਕਰੋ। ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਾਣਿਆ ਆਵਨ ਕਾ ਇਹ ਥਾਉ, ਜਨ ਆਵਨ ਜਨ ਕੈ ਸੰਗ ਚਿਤ ਆਵੈ ਨਾਉ। ਜਨ ਕੈ ਜੋ ਜਾਣੈ ਤੇ ਸਦਾ ਸੁਖ ਹੋਏ, ਆਮ ਲਾਇ ਲਏ ਪ੍ਰਭ ਸੋਏ। ਓ ਧਨਵੰਤ ਕੁਲਵੰਤ ਪਦਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਹੈ ਸੁਆਉ, ਜਨ ਆਵਨ ਜਨ ਕੈ ਸੰਗ ਚਿਤ ਵਾਹਿਗੁਰੂ ਆਵੈ ਨਾਉ। ਜਨ ਕੈ ਆਪ ਮੁਕਤ ਮੁਕਤ ਕਰੈ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਉਂਦੇ ਨੇ ਪਰ ਉਪਕਾਰ ਲਈ, ਆਉਂਦੇ ਨੇ ਪਰ ਉਪਕਾਰ ਲਈ, ਆਉਂਦੇ ਨੇ। ਬੀਬੀਆਂ ਬੋਲੋ।
ਸਾਧੂ ਜਨਮ ਮਰਨ ਵਿੱਚ ਨਾਹੀ ਆਉਂਦੇ ਨੇ, ਪਰਉਪਕਾਰ ਲਈ ਆਉਂਦੇ ਨੇ, ਪਰਉਪਕਾਰ ਲਈ। ਜਨਮ ਮਰਨ ਜਨਮ ਮਰਨ ਦੋਹੂੰ ਮੈਂ ਨਾਹੀ ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ ਹਰ ਤੋਂ ਲੈਣ ਮਿਲਾਏ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ, ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬਹੁਤ ਵੱਡੇ ਭਾਗ ਜੁਗੋ ਜੁਗ ਅਟਲ ਸਾਹਿਬੇ ਕਮਾਲ, ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਉਪਮਾ ਮਹਾਨ ਦੇ ਮਾਲਕ, ਸਮਰੱਥ ਗੁਰੂ ਜਗਤ ਗੁਰੂ ਪ੍ਰਤੱਖ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ 'ਚ ਬੈਠ ਕੇ ਮਹਾਪੁਰਸ਼ Sant Baba Ratan Singh ji, ਧੰਨ ਮਹਾਰਾਜ ਜੀ ਰਾੜਾ ਸਾਹਿਬ ਵਾਲੇ ਸੰਤ ਬਾਬਾ ਈਸ਼ਰ ਸਿੰਘ ਮਹਾਰਾਜ, ਜਿਨ੍ਹਾਂ ਦੇ ਅਨੰਨ ਸੇਵਕ ਸਨ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਹੁਕਮ ਵਿੱਚ ਰਹਿ ਕੇ ਆਪਣਾ ਜੀਵਨ ਸਫਲਾ ਕੀਤਾ। ਸਾਧ ਸੰਗਤ, ਜਦੋਂ ਮੈਂ ਦਬਲਾਨ ਗਿਆ 1965 ਦੇ ਵਿੱਚ, ਉਦੋਂ ਗ੍ਰੰਥੀ ਜੀ ਡਿਊਟੀ ਸੀ ਇਹਨਾਂ ਦੀ, ਔਰ ਬੜੀ ਸਾਧਨਾ ਉਦੋਂ ਵੀ ਦੇਖਣ ਵਿੱਚ ਆਈ, ਕਿਉਂਕਿ ਜਿਹਨੇ ਜਨਮ ਸਫਲਾ ਕਰਨਾ ਹੈ ਉਹ ਹੁਕਮ ਵਿੱਚ ਹੀ ਰਹਿੰਦੇ ਨੇ। ਸਾਧ ਸੰਗਤ, ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਏ ਸੀ। ਪਰਮਰਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ ਸੰਤੋ ਸਾਗਰ ਪਾਰ ਉਤਰੀਐ। ਕਮਾਏ ਸੀ ਬਚਨ ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੇ ਸੰਤਾਂ ਦਾ, ਗੁਰ ਪ੍ਰਸਾਦੀ ਪਾਰ ਪਾਵੇਗਾ। ਜੇ ਕੋ ਬਚਨ ਕਮਾਵੇ ਸੰਤ।
ਸੰਤਾਂ ਦਾ ਪ੍ਰਸਾਦੀ ਪਾਰ ਪਾਵੇਗਾ।
ਬਚਨ ਕਮਾਵੇ
ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਯਾਨੀ ਮਹਾਂਪੁਰਸ਼ਾਂ ਦੇ ਹੁਕਮ ਤੇ ਪਹਿਰਾ ਦੇਣਾ, ਉਹਨਾਂ ਦੇ ਕਹੇ ਅਨੁਸਾਰ ਜੀਵਨ ਨੂੰ ਢਾਲਣਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਨੇ ਹੁਕਮ ਕਰ ਦਿੱਤਾ, ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋੜਿਓ। ਸਹਿਜ ਆਨੰਦ ਰਖ ਕੈ ਭੀਤਰ ਉੱਠ ਵਾਹੂ ਕੋ ਦੌੜਿਓ। ਹੁਕਮ ਵਿੱਚ ਕੋਈ ਕੁਤਾਹੀ ਨਹੀਂ ਹੈ। ਹੁਕਮ ਮੰਨਦਾ ਉਹੀ ਹੈ ਜਿਹੜਾ ਗੁਰੂ ਨੂੰ ਸਮਰਪਿਤ ਹੈ, ਜਿਹਦੀ ਆਪਣੀ ਹਉ ਨਹੀਂ ਹੈ ਵੀ ਮੈਂ ਵੀ ਕੁਛ ਹਾਂ। ਮਿਟਾ ਦੇ ਆਪਣੀ ਹਸਤੀ ਕੋ ਅਗਰ ਕਿਛ ਮਰਤਬਾ ਚਾਹਤਾ ਹੈ। ਆਪ ਗਵਾਈਐ ਤਾਂ ਸ਼ਹੁ ਪਾਈਐ, ਔਰ ਕੈਸੀ ਚਤੁਰਾਈ ਆਪ ਗਵਾਏ ਸੇਵਾ ਕਰੇ। ਇਵੇਂ ਸੇਵਾ ਕੀਤੀ ਹੈ ਬਾਬਾ ਜੀ ਨੇ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਸਾਧ ਸੰਗਤ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਮਾਣ ਕਿਹਨੂੰ ਮਿਲਦਾ ਜੀ? ਗੁਰੂ ਦੇ ਘਰੋਂ ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਨਿਮਾਣਿਆਂ ਨੂੰ, ਮਾਣ ਨਿਮਾਣਿਆਂ ਨੂੰ, ਮਿਲਦਾ ਮਾਣ ਨਿਮਾਣਿਆਂ। ਤੇਰਾ ਦਰ ਐਸਾ ਐਸਾ ਹੈ, ਤੇਰਾ ਦਰ ਐਸਾ ਐਸਾ ਹੈ, ਤੇਰਾ ਦਰ। ਮਾਣ ਨਿਮਾਣੇ ਤੂੰ ਧਣੀ ਤੇਰਾ ਪਰਵਾਸਾ। ਨਿਮਾਣਿਆਂ ਨੂੰ ਗੁਰੂ ਮਾਣ ਦਿੰਦਾ ਹੈ, ਪਰ ਨਿਮਾਣਾ ਹੋਣਾ ਔਖਾ ਹੈ ਸਾਧ ਸੰਗਤ। ਜਿਸ ਤਰ੍ਹਾਂ ਭਾਈ ਗੁਰਦਾਸ ਦਾ ਬਚਨ ਹੈ ਨਾ, ਮੁਰਦਾ ਹੋਏ ਮੁਰੀਦ, ਮੁਰੀਦ ਤਾਂ ਹੈ, ਡੈਫੀਨੇਸ਼ਨ ਦਿੱਤੀ ਹੈ, ਮੁਰੀਦ ਉਹ ਹੈ ਜਿਹੜਾ ਮੁਰਦਾ ਹੋ ਗਿਆ।
ਜਿਹਨੇ ਆਪਣੀ ਹਉ ਨੂੰ ਖਤਮ ਕਰ ਦਿੱਤਾ ਗੁਰੂ ਦੇ ਹੁਕਮ ਵਿੱਚ। ਨਾਨਕ ਹੁਕਮ ਹੈ ਜੇ ਬੁੱਝੈ ਹੁਕਮ ਵਿੱਚ, ਹਉ ਤਾਂ ਰਹਿ ਹੀ ਨਹੀਂ ਗਈ ਫਿਰ। ਨਾਨਕ ਹੁਕਮ ਹੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਉਹ ਫਿਰ ਹੁਕਮ ਵਿੱਚ ਰਹਿ ਕੇ ਜਿਹੜੇ ਕਮਾਈਆਂ ਕਰਦੇ ਨੇ ਸਾਧ ਸੰਗਤ, ਉਹ ਗੁਰੂ ਦੇ ਦਰ 'ਤੇ ਪ੍ਰਵਾਨ ਹੁੰਦੇ ਹਨ। ਪ੍ਰਵਾਨ ਗਣੀ ਸੇਈਏ ਆਏ ਸਫਲ ਤਿਨਾ ਕੇ ਕਾਮਾ। ਉਹਨਾਂ ਦੇ ਕੰਮ ਵੀ ਸਫਲ ਹਨ, ਉਹ ਗੁਰੂ ਦੇ ਦਰ 'ਤੇ ਪ੍ਰਵਾਨ ਹੋ ਗਏ। ਤੇ ਉਹਨਾਂ ਦੇ ਜੀਵਨ ਤੋਂ ਆਪਾਂ ਸੇਧ ਲੈਣੀ ਹੈ। ਮਹਾਰਾਜ ਜੀ ਨੇ ਬਚਨ ਕੀਤਾ ਛੋਟਿਆਂ ਨੇ, ਰਤਨ ਸਿੰਘ, ਧੰਨ ਬਾਬਾ ਕਿਸ਼ਨ ਸਿੰਘ ਮਹਾਰਾਜ ਜੀ, ਤੂੰ ਸੇਵਾ ਉੱਥੇ ਕਰਾਉਣੀ ਹੈ ਕਨੇਚ। ਮਹਾਰਾਜ ਹੁਕਮ ਸੱਤ ਬਚਨ, ਤੇ ਹੁਕਮ ਮੰਨ ਕੇ ਫਿਰ ਜਿਹੜੀ ਸੇਵਾ ਕੀਤੀ ਤੇ ਏਡਾ ਵੱਡਾ ਇੱਕ ਇਲਾਕੇ ਵਿੱਚ ਪਰਉਪਕਾਰ ਕੀਤਾ, ਕਿਤਨੇ ਬੱਚਿਆਂ ਨੂੰ ਵਿੱਦਿਆ ਦਿੱਤੀ, ਗੁਰਮਤਿ ਦੀ ਵਿੱਦਿਆ ਦਿੱਤੀ, ਤੇ ਨੀਵੇਂ ਹੋ ਕੇ ਤੇ ਸਿਖਾਇਆ ਉਹਨਾਂ ਨੂੰ, ਭਾਈ ਸੇਵਾ ਐਂ ਕਰੀਦੀ ਹੁੰਦੀ ਹੈ, ਕਰਕੇ ਦਿਖਾਉਂਦੇ ਨੇ ਸਾਧ ਸੰਗਤ ਪਹਿਲਾਂ ਬਈ ਐਂ ਹੁੰਦੀ ਹੈ ਸੇਵਾ। ਤੇ ਜਦੋਂ ਜਗਿਆਸੂ ਜਨ ਉਹਨਾਂ ਦੇ ਫਿਰ ਜੀਵਨ ਤੋਂ ਸੇਧ ਲੈਂਦੇ ਹਨ, ਉਹਨਾਂ ਨੂੰ ਫਿਰ ਜੀਵਨ ਜੁਗਤੀ, ਉਹ ਜੁਗਤੀ ਸਿਖਾ ਜਾਂਦੇ ਨੇ ਜਿਹੜੀ ਗੁਰੂ ਦੇ ਦਰ 'ਤੇ ਜਗਿਆਸੂ ਵੀ ਪ੍ਰਵਾਨ ਹੋ ਜਾਂਦੇ ਹਨ। ਕਹੈ ਨਾਨਕ ਸਰੀਰ ਪ੍ਰਵਾਨ ਹੋਆ, ਹੋ ਕੇ ਮੈਂ ਪਿਆਰ ਪ੍ਰਵਾਨ ਹੋ ਗਿਆ। ਜਿਹਨੇ ਉਹਨਾਂ ਦੇ ਹੁਕਮਾਂ 'ਤੇ ਜਿਵੇਂ ਜਿਵੇਂ ਉਹ ਦੱਸਦੇ ਰਹੇ ਉਹਦੇ 'ਤੇ ਪਹਿਰਾ ਦਿੱਤਾ। ਅੰਮ੍ਰਿਤ ਵੇਲੇ ਉੱਠਣਾ ਭਾਈ, ਨਿਤਨੇਮ ਕਰਨਾ, ਔਰ ਮਾੜੇ ਸੰਸਕਾਰਾਂ ਨੂੰ ਨੇੜੇ ਨਹੀਂ ਆਉਣ ਦੇਣਾ, ਕਰੋੜਾਂ ਕੋਹ ਦੂਰ ਰੱਖਣਾ ਮਾੜੇ ਕਰਮਾਂ ਨੂੰ। ਤੇ ਇਹੋ ਹੀ ਹੈ ਨਾ, ਤੇ ਉਹੀ ਫਿਰ ਸੰਤ ਬਣਦਾ ਹੈ ਨਾ। ਸਾਧ ਨਾਮ ਨਿਰਮਲ ਤਾ ਕੇ ਕਰਮ, ਇਹ ਡੈਫੀਨੇਸ਼ਨ ਮਹਾਰਾਜ ਨੇ ਦੱਸ ਹੀ ਦਿੱਤੀ। ਉਹ ਸਾਧ ਹੈ ਭਾਈ, ਉਹ ਹੈ ਬਾਬਾ ਰਤਨ ਸਿੰਘ ਵਰਗਾ ਜਿਹਦੇ ਕਰਮ ਨਿਰਮਲ ਹਨ। ਸਾਧ ਨਾਮ ਨਿਰਮਲ ਤਾ ਕੇ ਕਰਮ, ਜਿਨ੍ਹਾਂ ਸਾਥ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਨ੍ਹਾਂ ਨਾ ਵਿਸਰੈ ਨਾਮ, ਬੜੇ ਦ੍ਰਿਸ਼ਟਾਂਤ ਨੇ। ਸੇ ਕਨੇਹਿਆ ਭੇਦ ਨਾ ਜਾਣੋ ਮੂਲ, ਉਹਨਾਂ ਨੂੰ ਫਿਰ ਇਹੀ ਸਮਝ ਲਓ ਜੀ, ਸਾਈਂ ਜਿਹਾ ਮੰਨਣਾ ਪਵੇਗਾ। ਰੱਬ ਜਾਣੀਏ ਰੱਬ ਦਿਆਂ ਬੰਦਿਆਂ ਨੂੰ, ਰੱਬ ਜਾਣੀਏ, ਰੱਬ ਜਾਣੀਏ ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ, ਰੱਬ ਰੱਬ ਦਿਆਂ ਵਾਹਿਗੁਰੂ। ਧੰਨ ਸੇ ਸਹੀ ਰੱਬ ਦਿਆਂ ਜਿਨ ਜਾਤਾ ਸੋ ਤਿਸੀ ਜਿਹਾ, ਭੇਦ ਨਾ ਜਾਣੋ ਮਾਨਸ ਜਿਹਾ। ਬ੍ਰਹਮ ਗਿਆਨੀ ਆਪ ਪਰਮੇਸ਼ਰ, ਸਾਥ ਨਾਨਕ ਸਾਧ ਪ੍ਰਭ ਭੇਦ ਨਾ ਭਾਈ। ਇਹੋ ਜਿਹੇ ਮਹਾਂਪੁਰਸ਼ ਬਖਸ਼ੀਆਂ ਹੋਈਆਂ ਰੂਹਾਂ ਵੀ ਕਹਿੰਦੇ ਹਨ ਇਹਨਾਂ ਨੂੰ, ਜੋ ਫਰੀਦ ਸਾਹਿਬ ਦਾ ਬਚਨ ਹੈ। ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ। ਬੇਨਤੀ ਕਰੋ ਸੇਈ ਗੁਰੂ ਪਿਆਰੇ ਮੇਲ, ਅਰਦਾਸ ਹੈ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ। ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ। ਵਾਹਿਗੁਰੂ। ਤੂੰ ਵੀ ਬਖਸ਼ਿਆ ਜਾਵੇਂਗਾ, ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਤੂੰ ਵੀ ਮਿਲ ਜਾਵੇ। ਧੰਨ ਮਹਾਰਾਜ ਜੀ ਦਾ ਸਾਰਾ ਸਮਾਂ ਸਾਧ ਸੰਗਤ ਯਾਦ ਆ ਜਾਂਦਾ ਹੈ। ਜਦੋਂ ਇੱਕ ਇੰਗਲੈਂਡ ਦੇ ਵਿੱਚ ਆਪਦੀ ਮੌਜ ਦੇ ਵਿੱਚ ਸਮਾਧੀ ਲਾ ਕੇ ਇੱਕ ਸਕਿੰਟ ਵਿੱਚ ਸਰੀਰ ਚੋਂ ਇਸ ਤਰ੍ਹਾਂ ਨਿਕਲ ਗਏ ਜਿਸ ਤਰ੍ਹਾਂ ਸੱਪ ਕੁੰਜ ਨੂੰ ਤਿਆਗ ਦਿੰਦਾ ਹੈ। ਤੇ ਉਹ ਫਿਰ ਸਾਨੂੰ ਹੀ ਪਤਾ ਜਿਹੜਾ ਸਮਾਂ ਲੱਗਿਆ ਭਾਈ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾ ਕੈ ਪਾਛੈ ਜੀਵਣਾ। ਵਿਛੋੜਾ ਸੁਣੇ ਦੁੱਖ ਵਿਣ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਤੀਰੋਧ। ਬਿਰਹੋ ਭੁਜੰਗਮ ਮਨ ਵਸੈ। ਇਹੀ ਜੀ ਹਾਲਤ ਸੀ, ਪੜ੍ਹੀਏ ਤੇ ਸਮਾਪਤੀ ਕਰੀਏ। ਨਾ ਜੀਵੇ ਕੋਈ ਪਿਆਰੇ ਦਾ ਵਿਜੋਗੀ, ਨਾ ਜੀਵੇ ਕੋਈ ਪਿਆਰੇ ਦਾ ਵਿਜੋਗੀ, ਨਾ ਜੀਵੇ। ਜੀਏ ਤਾਂ ਮੌਰਾ ਹੋਏ ਕੋਈ ਪਿਆਰੇ ਦਾ ਵਿਜੋਗੀ, ਜੀਏ ਤਾਂ ਮੌਰਾ ਹੋਵੇ ਕੋਈ ਪਿਆਰੇ ਦਾ ਵਿਜੋਗੀ, ਨਾ ਜੀਵੇ। ਇਹੀ ਅਰਦਾਸ ਕਰੀਏ ਮਹਾਰਾਜ ਜੀ, ਇਹ ਸਾਡਾ ਵੀ ਇਸ ਤਰ੍ਹਾਂ ਜਿਵੇਂ ਬਾਬਾ ਜੀ ਦਾ ਨਿਭ ਗਈ ਆਪ ਦੇ ਨਾਲ ਪੀਰ ਮਰੀਦਾਂ ਪਿਰ ਹੜੀ ਸੁਖ ਸਤਿਗੁਰ ਸਰਣੀ, ਸਾਡੀ ਵੀ ਨਿਭ ਜਾਵੇ ਸਤਿਗੁਰਾਂ ਦੇ ਚਰਨਾਂ ਨਾਲ, ਮਹਾਂਪੁਰਸ਼ਾਂ ਦੇ ਚਰਨਾਂ ਦੇ ਨਾਲ। ਧੰਨਵਾਦ ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ, ਸਾਰੇ ਜਿੰਨੇ ਵੀ ਜਗਿਆਸੂ, ਜਿੰਨੇ ਵੀ ਉਹਨਾਂ ਦੇ ਕੋਲ ਪੜ੍ਹਦੇ ਸਨ, ਉਹਨਾਂ ਨੂੰ ਬੜਾ ਦੁੱਖ ਹੋਏਗਾ। ਇਹ ਤਾਂ ਲਾਗੀ ਹੋਏ ਸੋ ਜਾਣੈ ਪੀਰ, ਰਾਮ ਭਗਤ ਉਣੀਆਲੇ ਤੀਰ ਸੋ ਜਾਣੈ। ਜਿਹਨੂੰ ਲੱਗੀ ਹੈ ਉਹ ਜਾਣੇ ਭਾਈ, ਪਰ ਹੁਕਮ ਹੀ ਹੈ, ਭਾਣੇ ਵਿੱਚ ਹੀ ਰਹਿਣਾ ਪੈਂਦਾ ਹੈ। ਉਹਨਾਂ ਦੇ ਬਚਨਾਂ 'ਤੇ ਪਹਿਰਾ ਦਈਏ, ਸਮਝ ਲਓ ਉਹ ਆਪਣੇ ਨਾਲ ਹੀ ਨੇ। ਬਸ ਵੱਡੇ ਮਹਾਰਾਜ ਦੇ ਬਚਨ ਨੇ ਆਖਰੀ ਇੰਗਲੈਂਡ ਤੋਂ ਜਾਣ ਤੋਂ ਪਹਿਲਾਂ ਦਿੱਲੀ ਕੀਤੇ ਸਨ। ਕਹਿੰਦੇ ਸਾਧ ਸੰਗਤ, ਇਹ ਸਰੀਰ ਨਾਲ ਮੋਹ ਨਹੀਂ ਕਰਨਾ, ਇਹ ਸਰੀਰ ਨੇ ਨਹੀਂ ਰਹਿਣਾ। ਜਿਹੜੀ ਅਸੀਂ ਉਪਦੇਸ਼ ਦਿੱਤਾ ਗੁਰ ਸ਼ਬਦ ਦਾ, ਬਾਣੀ ਦਾ ਨੇਮ, ਉਹਦੇ ਨਾਲ ਜੁੜ ਜਾਓ, ਸਮਝ ਲਓ ਅਸੀਂ ਤੁਹਾਡੇ ਨਾਲ ਹਾਂ। ਮਹਾਰਾਜ ਆਪਣੇ ਨਾਲ ਹੀ ਹਨ। ਕਿਰਪਾ ਕਰਨ, ਭੁੱਲ ਤੇ ਖਿਮਾ ਬਖਸ਼ੋ ਜੀ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ।
Sant Baba Bhupinder Singh Ji Rara Sahib Jarg Wale ਦਾ ਧੰਨਵਾਦ। ਨਾਲ ਹੀ ਬੇਨਤੀ ਕਰਾਂਗੇ ਗੁਰੂ ਘਰ ਦੀ ਬਖਸ਼ਿਸ਼ ਲੈਣ ਦੀ ਕਿਰਪਾਲਤਾ ਕਰਨ ਜੀ। ਬਾਬਾ ਰਣਜੀਤ ਸਿੰਘ ਜੀ ਘਲੋਟੀ ਵਾਲੇ, ਉਹਨਾਂ ਨੂੰ ਬੇਨਤੀ ਕਰਾਂਗੇ 7-8 ਮਿੰਟ ਦਾ ਸਮਾਂ ਹੈ।